ਅਬੋਹਰ ਹੱਤਿਆਕਾਂਡ ਦੇ ਦੋਸ਼ੀਆਂ ਦੇ ਐਨਕਾਊਂਟਰ ਨੂੰ ਲੈ ਕੇ ਪੰਜਾਬ ਦੇ ਗੋਦੀ ਮੀਡੀਆ ਅਤੇ ਸਰਕਾਰ ਨੇ ਲੋਕਾਂ ਦੇ ਦਿਮਾਗ ਨਾਲ ਬਹੁਤ ਵਧੀਆ ਤਰੀਕੇ ਨਾਲ ਖੇਡਿਆ। ਇਹ ਸਵਾਲ ਉਠਾਇਆ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਨੇ। ਉਹਨਾਂ ਨੇ ਇਹ ਕਿਹਾ ਕਿ ਜਿਹੜੇ ਵਿਅਕਤੀਆਂ ਨੇ, ਤਿੰਨ ਸ਼ੂਟਰਾਂ ਨੇ ਜਿਹੜਾ ਉਸ ਵਪਾਰੀ ਦੀ ਹੱਤਿਆ ਕੀਤੀ ਹੈ, ਗੋਲੀਆਂ ਚਲਾਈਆਂ ਸੰਜੇ ਵਰਮਾ ਤੇ, ਉਹ ਤਿੰਨੇ ਆਰੋਪੀਆਂ ਚੋਂ ਕਿਸੇ ਦਾ ਐਨਕਾਊਂਟਰ ਨਹੀਂ ਹੋਇਆ। ਜਿਹੜੇ ਬੰਦਿਆਂ ਨੇ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਹੈ ਜਾਂ ਜਿਹੜੇ ਸਾਜ਼ਿਸ਼ਕਰਤਾ, ਉਹਨਾਂ ਦਾ ਨਹੀਂ ਹੋਇਆ। ਦੋ ਬੰਦੇ ਉਹਨਾਂ ਦਾ ਐਨਕਾਊਂਟਰ ਹੋਇਆ ਜਿਹੜੇ ਸਵਿਫਟ ਗੱਡੀ 'ਚ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੂੰ ਭਜਾ ਕੇ ਲੈ ਕੇ ਗਏ ਹੈ, ਉਹਨਾਂ ਦਾ ਐਨਕਾਊਂਟਰ ਹੋਇਆ। ਪਹਿਲਾਂ ਪ੍ਰੈਸ ਕਾਨਫਰੰਸ ਜਿਹੜੇ ਆ ਏਡੀਜੀਪੀ ਕਰਦੇ ਨੇ ਕਿ ਉਹ ਬੰਦੇ ਪੁਲਿਸ ਦੇ ਗ੍ਰਿਫਤਾਰ ਕਰ ਲਏ ਨੇ। ਪਹਿਲਾਂ ਪ੍ਰੈਸ ਕਾਨਫਰੰਸ ਸਾਢੇ ਤਿੰਨ ਵਜੇ ਰੱਖੀ ਜਾਂਦੀ ਹੈ, ਫਿਰ ਉਹਦਾ ਟਾਈਮ ਤਿੰਨ ਵਜੇ ਕਰ ਦਿੱਤਾ ਜਾਂਦਾ ਹੈ। ਸਾਢੇ ਤਿੰਨ ਵਜੇ ਪ੍ਰੈਸ ਕਾਨਫਰੰਸ ਖਤਮ ਹੁੰਦੀ ਹੈ ਤੇ ਚਾਰ ਵਜੇ ਖਬਰ ਆ ਜਾਂਦੀ ਹੈ ਕਿ ਉਹਨਾਂ ਦਾ ਐਨਕਾਊਂਟਰ ਹੋ ਗਿਆ। ਤਾਂ ਹੁਣ ਜਿਹੜੇ ਸਵਾਲ ਨੇ ਜਿਹੜੇ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਨੇ ਉਠਾਏ ਨੇ ਜਾਂ ਲੋਕਾਂ 'ਚ ਉੱਠ ਰਹੇ ਨੇ ਜਾਂ ਕਈ ਪੰਜਾਬ ਜਿਹੜੀਆਂ ਚੰਗੀਆਂ ਅਖਬਾਰਾਂ ਨੇ ਉਠਾਏ ਨੇ, ਉਹ ਸਵਾਲ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਕਿ ਅਬੋਹਰ ਪੁਲਿਸ ਨੇ ਪ੍ਰੈਸ ਕਾਨਫਰੰਸ ਦੁਪਹਿਰੇ ਸਾਢੇ ਤਿੰਨ ਵਜੇ ਰੱਖੀ, ਫਿਰ ਸਮਾਂ ਬਦਲ ਕੇ ਤਿੰਨ ਵਜੇ ਕਰਤੀ। ਸਾਢੇ ਤਿੰਨ ਵਜੇ ਪ੍ਰੈਸ ਕਾਨਫਰੰਸ ਹੋਈ ਤੇ ਅੱਧੇ ਘੰਟੇ ਬਾਅਦ ਖਬਰ ਆਈ ਕਿ ਦੋ ਆਰੋਪੀ ਢੇਰ ਹੋ ਗਏ, ਮਤਲਬ ਜਿਹੜੇ ਦੋ ਬੰਦੇ ਆ ਉਹ ਐਨਕਾਊਂਟਰ ਹੋ ਗਿਆ। ਪ੍ਰੈਸ ਕਾਨਫਰੰਸ ਤੋਂ ਤੀਹ ਮਿੰਟ ਬਾਅਦ ਇੱਕਦਮ ਘਟਨਾਕ੍ਰਮ ਘੱਟ ਤੋਂ ਘਟਿਆ ਗਿਆ ਤੇ ਜਦੋਂ ਕਿ ਅਰਪਿਤ ਸ਼ੁਕਲਾ ਬਾਰ-ਬਾਰ ਇਹ ਗੱਲ ਕਹਿ ਰਹੇ ਸੀ ਕਿ ਅਪਰਾਧੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਐਨਕਾਊਂਟਰ ਦੇ ਐਨਕਾਊਂਟਰ ਮੌਕੇ ਜਿਹੜੇ ਮਾਰੇ ਗਏ ਆ, ਜਿਹੜੇ ਜਿਹੜੇ ਦੋਸ਼ੀ ਮਾਰੇ ਗਏ ਆ, ਉਹਨਾਂ ਦੇ ਦੂਜੇ ਸਾਥੀ ਕਿਵੇਂ ਫਰਾਰ ਹੋ ਗਏ? ਉੱਥੇ ਗੱਲ ਕੀ ਕਹੀ ਗਈ ਜਿਹੜੇ ਆ ਡੀਆਈਜੀ ਸਾਹਿਬ ਵੱਲੋਂ? ਉਹਨਾਂ ਨੇ ਇਹ ਗੱਲ ਕਹੀ ਕਿ ਇਹਨਾਂ ਵਿਅਕਤੀਆਂ ਨੂੰ ਅਸੀਂ ਲੈ ਕੇ ਜਿਹੜੇ ਅਸਲਾ ਇਹ ਸਿੱਟ ਕੇ ਗਏ ਸੀ ਉਹ ਬਰਾਮਦ ਕਰਾਉਣ ਲਈ ਲੈ ਕੇ ਗਏ ਸੀ। ਜਦੋਂ ਅਸੀਂ ਉਹ ਘਟਨਾ ਤੇ ਪਹੁੰਚੇ, ਪੰਜ ਪੀਰ ਜਿਹੜੀ ਜਗ੍ਹਾ ਹੈ ਉੱਥੇ ਪਹੁੰਚੇ, ਤਾਂ ਅੱਗੋਂ ਇਹਨਾਂ ਦੇ ਸਾਥੀ ਵੀ ਅਸਲਾ ਲੱਭ ਰਹੇ ਸੀ ਤੇ ਉਹਨਾਂ ਨੇ ਸਾਡੇ ਤੇ ਫਾਇਰਿੰਗ ਕਰ ਦਿੱਤੀ ਤੇ ਜਵਾਬੀ ਕਾਰਵਾਈ ਸਾਡੇ ਤੋਂ ਇਹ ਦੋ ਮਰ ਗਏ। ਕਮਾਲ ਦੀ ਗੱਲ ਦੇਖੋ, ਫਾਇਰਿੰਗ ਕਿਸੇ ਨੇ ਕੀਤੀ, ਫਾਇਰਿੰਗ ਪਤਾ ਨਹੀਂ ਕੌਣ ਸੀ ਜਿਹਦੇ ਪੁਲਿਸ ਦੱਸ ਵੀ ਨਹੀਂ ਸਕੀ, ਉਹਨਾਂ ਦੇ ਸਾਥੀਆਂ ਨੇ ਕੀਤੀ, ਉਹਨਾਂ ਚੋਂ ਕੋਈ ਮਾਰਿਆ ਨਹੀਂ ਗਿਆ। ਜਿਹੜੇ ਬੰਦੇ ਪੁਲਿਸ ਨੇ ਗ੍ਰਿਫਤਾਰ ਕੀਤੇ ਸੀ ਉਹ ਦੋਨੇ ਹੀ ਮਾਰੇ ਗਏ। ਇਹ ਵੀ ਇੱਕ ਸਵਾਲ ਹੈ। ਉਸ ਤੋਂ ਅੱਗੇ ਆ ਜਾਓ, ਡੀਆਈਜੀ ਸਾਹਿਬ ਨੇ ਜਿੱਥੇ ਐਨਕਾਊਂਟਰ ਹੋਇਆ ਉੱਥੇ ਪ੍ਰੈਸ ਨਹੀਂ ਬੁਲਾਈ, ਉੱਥੋਂ ਸਿਰਫ ਇੱਕ ਵੀਡੀਓ ਬਣਾ ਕੇ ਬਿਆਨ ਜਾਰੀ ਕਰ ਦਿੱਤਾ। ਉਸ ਤੋਂ ਅੱਗੇ ਆ ਜਾਓ, ਐਨਕਾਊਂਟਰ ਐਨਕਾਊਂਟਰ ਵਾਲੀ ਜਗ੍ਹਾ ਤੇ ਵੀ ਕਿਸੇ ਨੂੰ ਜਾਣ ਨਹੀਂ ਦਿੱਤਾ। ਉਦੋਂ ਅੱਗੇ ਆ ਜਾਓ, ਹੱਤਿਆ ਕਰਨ ਤੋਂ ਬਾਅਦ, ਸੰਜੇ ਵਰਮਾ ਨੂੰ ਗੋਲੀ ਮਾਰਨ ਤੋਂ ਬਾਅਦ ਅਪਰਾਧੀ ਸੀਤੋ ਵਾਲੇ ਪਾਸੇ ਗਏ ਹੈ ਤੇ ਪੁਲਿਸ ਕਹਿੰਦੀ ਹੈ ਕਿ ਹਥਿਆਰ ਉਹਨਾਂ ਦੇ ਜਿਹੜੇ ਆ ਉਹ ਪੰਜ ਪੀਰ ਟਿੱਬੇ ਕੋਲੇ ਪਹੁੰਚ ਗਏ। ਹੁਣ ਇਹ ਸਵਾਲ ਇੱਥੇ ਖੜੇ ਹੁੰਦੇ ਆ ਕਿ ਕਿਵੇਂ ਜਦੋਂ ਲੋਕਾਂ ਦਾ ਪ੍ਰੈਸ਼ਰ ਬਣਿਆ ਸਰਕਾਰ ਤੇ, ਲੋਕਾਂ ਦਾ ਦਬਾਅ ਬਣਿਆ ਕਿ ਇੱਕ ਵਪਾਰੀ ਦੀ ਇਸ ਤਰੀਕੇ ਨਾਲ ਹੱਤਿਆ ਹੋ ਗਈ ਹੈ, ਸਰਕਾਰ ਪ੍ਰੈਸ਼ਰ ਦੇ ਵਿੱਚ ਆਏ, ਫਟਾਫਟ ਦੋ ਵਿਅਕਤੀਆਂ ਦਾ ਜਿਹੜਾ ਐਨਕਾਊਂਟਰ ਜਿਹੜਾ ਉਹ ਕਰ ਦਿੱਤਾ ਗਿਆ। ਬੇਸ਼ੱਕ ਇਹਨੂੰ ਇੱਕ ਇਹ ਕਹਿ ਲਓ ਕਿ ਸਹੀ ਹੈ, ਬੇਸ਼ੱਕ ਕਹਿ ਲਓ ਗਲਤ ਹੈ, ਪਰ ਜਿਹੜੇ ਸਵਾਲ ਹੈ ਇਹ ਜਵਾਬ ਮੰਗਦੇ ਆ ਕਿ ਬੰਦੇ ਤੁਸੀਂ ਫੜੇ, ਤਿੰਨ ਵਜੇ ਪ੍ਰੈਸ ਕਾਨਫਰੰਸ ਸ਼ੁਰੂ ਹੁੰਦੀ ਹੈ, ਸਾਢੇ ਤਿੰਨ ਵਜੇ ਖਤਮ ਹੁੰਦੀ ਹੈ। ਸਾਢੇ ਤਿੰਨ ਵਜੇ ਤੁਸੀਂ ਕਹਿੰਦੇ ਹੋ ਕਿ ਬੰਦੇ ਸਾਡੇ ਕੋਲੇ, ਪੁੱਛਗਿੱਛ ਹੋ ਰਹੀ ਹੈ। ਚਾਰ ਵਜੇ ਨੂੰ ਖਬਰ ਆ ਜਾਂਦੀ ਹੈ ਕਿ ਬੰਦਿਆਂ ਦਾ ਐਨਕਾਊਂਟਰ ਹੋ ਗਿਆ। ਫਿਰ ਜਿਹੜੇ ਬੰਦਿਆਂ ਦਾ ਐਨਕਾਊਂਟਰ ਹੋਇਆ, ਉਹ ਤਿੰਨਾਂ ਨੇ ਗੋਲੀਆਂ ਨਹੀਂ ਮਾਰੀਆਂ, ਉਹਨਾਂ ਦਾ ਇਹ ਹੈ ਕਿ ਉਹਨਾਂ ਨੂੰ ਭਜਾ ਕੇ ਲੈ ਕੇ ਗਏ ਆ। ਜਿਹੜੇ ਬੰਦਿਆਂ ਨੇ ਸਾਜ਼ਿਸ਼ ਘੜੀ ਆ, ਉਹਨਾਂ ਦਾ ਕੁਝ ਨਹੀਂ ਹੋਇਆ। ਸਿਰਫ ਕਿਤੇ ਇਹ ਤਾਂ ਨਹੀਂ ਕਿ ਸਰਕਾਰ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਨ ਨੂੰ ਇਹ ਸਾਰਾ ਕੁਝ ਕਰ ਰਹੀ ਹੈ ਕਿ ਫਟਾਫਟ ਦੋ ਬੰਦੇ ਮਾਰ ਦਿਓ ਤੇ ਲੋਕਾਂ ਦੀਆਂ ਅੱਖਾਂ ਠੰਡੀਆਂ ਹੋ ਜਾਣ? ਇਹੀ ਸਵਾਲ ਉਠਾਏ ਆ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਨੇ, ਤੇ ਉਹਨਾਂ ਨੇ ਕਿਹਾ ਕਿ ਗੋਦੀ ਮੀਡੀਆ ਪੰਜਾਬ ਦਾ, ਜਾਂ ਜਿਹਨੂੰ ਫੀਡ ਮੀਡੀਆ ਕਹਿੰਦੇ ਆ ਉਹ, ਉਹਨਾਂ ਨੇ ਰਲ ਕੇ ਕਿ ਸਰਕਾਰ ਨੇ ਫੀਡ ਭੇਜੀ ਤੇ ਉਹਨਾਂ ਨੇ ਲੋਕਾਂ ਦੇ ਵਿੱਚ ਗੱਲ ਲੈ ਗਏ। ਇਹ ਪੂਰਾ ਪਲਾਨ ਕਰਕੇ ਲੋਕਾਂ ਦੇ ਦਿਮਾਗਾਂ ਨਾਲ ਖੇਡਿਆ। ਅਸਲ ਦੇ ਵਿੱਚ ਕੱਖ ਵੀ ਨਹੀਂ ਹੋਇਆ। ਇੱਕ ਦੋ ਬੰਦਿਆਂ ਦਾ ਫੜ ਕੇ ਮਾਨਿਕ ਗੋਇਲ ਦੇ ਅਨੁਸਾਰ ਇੱਕ ਫੇਕ ਐਨਕਾਊਂਟਰ ਬਣਾ ਦਿੱਤਾ ਗਿਆ। ਅਸੀਂ ਮਾਨਿਕ ਗੋਇਲ ਨਾਲ ਗੱਲਬਾਤ ਕਰਦੇ ਹਾਂ। ਜਿਹੜੇ ਸਵਾਲ ਅਸੀਂ ਉਠਾ ਰਹੇ ਹਾਂ, ਇਹ ਅਖਬਾਰਾਂ ਨੇ ਵੀ ਉਠਾਏ ਆ। ਇਹ ਸਵਾਲ ਵੀ ਬਰਕਰਾਰ ਹੈ ਕਿ ਕਿਵੇਂ ਕਿਵੇਂ ਸਾਰੀ ਗੇਮ ਖੇਡੀ ਗਈ ਹੈ। ਤਾਂ ਹੁਣ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਦਾ ਤੇ ਕੀ ਕਹਿਣਾ, ਉਹ ਆਓ ਸੁਣਾਉਣੇ ਆ।
ਸਾਡੇ ਨਾਲ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਜੁੜ ਚੁੱਕੇ ਨੇ, ਉਹਨਾਂ ਨੇ ਸਵਾਲ ਉਠਾਏ ਨੇ। ਮਾਨਿਕ ਗੋਇਲ ਸਾਹਿਬ, ਤੁਸੀਂ ਇੱਕ ਪੋਸਟ ਪਾਈ ਹੋਈ ਹੈ ਜਿਸ 'ਚ ਤੁਸੀਂ ਸਵਾਲ ਉਠਾਇਆ ਕਿ ਜਿਹੜੇ ਕੱਪੜਾ ਵਪਾਰੀ ਤੇ ਗੋਲੀ ਚਲਾਉਣ ਵਾਲੇ, ਜਿਨ੍ਹਾਂ ਦੇ ਕੱਲ ਦੇ ਪੂਰੇ ਜਿਹੜਾ ਮੀਡੀਆ ਕਹਿ ਲਈਏ ਜਾਂ ਖਾਸ ਕਰਕੇ ਮੀਡੀਆ ਕਹਿ ਲਈਏ, ਜਿਹੜਾ ਗੋਦੀ ਮੀਡੀਆ ਕਹਿ ਲਈਏ, ਉਹ ਤੇ ਇੱਕ ਪ੍ਰਚਾਰ ਚੱਲ ਰਿਹਾ ਕਿ ਕੱਪੜਾ ਵਪਾਰੀ ਤੇ ਗੋਲੀ ਚਲਾਉਣ ਵਾਲੇ ਦੋ ਸ਼ੂਟਰ ਢੇਰ, ਕੀ ਸੱਚਮੁੱਚ ਉਹ ਦੋ ਸ਼ੂਟਰ ਢੇਰ ਹੋ ਚੁੱਕੇ ਨੇ ਜਾਂ ਕੋਈ ਹੋਰ ਬੰਦੇ ਨੇ ਤੇ ਅਸਲ ਸ਼ੂਟਰ ਫਰਾਰ ਨੇ?
ਦੇਖੋ ਜੀ, ਜਿੰਨਾ ਸਾਰਿਆਂ ਨੇ ਆਪਾਂ ਦੇਖਿਆ, ਤਿੰਨ ਸ਼ੂਟਰ ਸੀਗੇ ਮੋਟਰਸਾਈਕਲ ਤੇ ਜਿਹੜੇ ਗੋਲੀ ਮਾਰ ਕੇ ਗਏ ਆ। ਦੋ ਜਣੇ ਚਲਾ ਰਹੇ ਸੀ, ਇੱਕ ਮੋਟਰਸਾਈਕਲ ਚਲਾ ਰਿਹਾ ਸੀ।
ਜੀ।
ਠੀਕ ਹੈ। ਉਸ ਤੋਂ ਬਾਅਦ ਦੂਜੀ ਦੂਜੀ ਗੱਲ ਇਹ ਆਈ ਕਿ ਕੁਛ ਜਿਹੜੇ ਸਾਜ਼ਿਸ਼ ਘੜਤਾ ਨੇ ਜਿਹੜੇ, ਜਾਂ ਕਹਿ ਲਓ ਜ਼ਿੰਮੇਵਾਰੀਆਂ ਲੈਣ ਵਾਲੇ ਨੇ, ਅਸਲੀ ਨੇ ਨਕਲੀ ਨੇ, ਉਹ ਆਪਾਂ ਨੂੰ ਨਹੀਂ ਪਤਾ, ਜਿਨ੍ਹਾਂ ਨੂੰ ਗੈਂਗਸਟਰ ਕਹਿ ਦਿੰਦੇ ਆ ਜਾਂ ਜਿਨ੍ਹਾਂ ਨੂੰ ਕਹਿ ਲਓ ਵੀ ਜਿਨ੍ਹਾਂ ਨੇ ਮੇਨ ਇਹ ਸਾਜ਼ਿਸ਼ ਰਚੀ ਆ, ਜਿਨ੍ਹਾਂ ਨੇ ਜੋ ਵੀ ਫਰੋਤੀ ਵਾਲਾ ਕੰਮ ਕੀਤਾ।
ਜੀ। ਜੀ।
ਠੀਕ ਹੈ। ਇਹ ਸਾਰਿਆਂ ਚੋਂ ਕੋਈ ਨਹੀਂ ਮਾਰਿਆ ਗਿਆ, ਨਾ ਕਿਸੇ ਦਾ ਐਨਕਾਊਂਟਰ ਹੋਇਆ।
ਜੀ।
ਕੱਲ ਇੱਕ ਇਹਨਾਂ ਦਾ ਅਫਸਰ ਵੀ ਮੰਨਿਆ ਵੀ ਜਿਹੜੇ ਤਿੰਨ ਜਿਹੜੇ ਤਿੰਨ ਗੋਲੀਆਂ ਚਲਾਉਣ ਵਾਲੇ ਬੰਦੇ ਸੀ ਉਹਨਾਂ ਚੋਂ ਕੋਈ ਫੜਿਆ ਨਹੀਂ ਗਿਆ, ਕਿਸੇ ਦਾ ਕੋਈ ਐਨਕਾਊਂਟਰ ਨਹੀਂ ਹੋਇਆ।
ਜੀ।
ਜਦੋਂ ਲੋਕਾਂ ਦਾ ਗੁੱਸਾ ਵੱਧਦਾ ਗਿਆ ਇਹਦਾ, ਉਦੋਂ ਸ਼ਾਮ ਨੂੰ ਇਹਨਾਂ ਦਾ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਪਹਿਲਾਂ ਕਹਿੰਦੇ ਦੋ ਬੰਦੇ ਅਸੀਂ ਫੜ ਲਏ, ਫਿਰ ਉਹੀ ਰੋਜ਼ ਦੀ ਕਹਾਣੀ ਕਿ ਅਸੀਂ ਉਹਨਾਂ ਤੋਂ ਹਥਿਆਰ ਬਰਾਮਦ ਕਰਾਉਣ ਗਏ ਜੀ, ਸਾਡੇ ਤੇ ਗੋਲੀਆਂ ਚਲਾਤੀਆਂ ਜਾਂ ਉਹੀ ਹਥਿਆਰ ਕੱਢ ਕੇ ਸਾਡੇ ਤੇ ਚਲਾਤੇ, ਫਿਰ ਅਸੀਂ ਐਨਕਾਊਂਟਰ ਕਰਤਾ ਤੇ ਜਾਂ ਤਾਂ ਲੱਤ 'ਚ ਗੋਲੀ ਮਾਰੀ ਜਾਂ ਬੰਦੇ ਮਾਰਤੇ ਤੇ ਸਾਡਾ ਇੱਕ ਪੁਲਿਸ ਵਾਲਾ ਜ਼ਖਮੀ।
ਜੀ। ਜੀ।
ਮਤਲਬ ਗੱਲ ਇਹ ਹੈ ਵੀ ਲੋਕਾਂ ਦੇ ਗੁੱਸੇ ਨੂੰ ਠੰਡਾ ਕਰਨ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕੋਈ ਅਸਲ 'ਚ ਉਪਰਾਲਾ ਨਹੀਂ ਕੀਤਾ ਜਾ ਰਿਹਾ। ਮੈਨੂੰ ਇਹ ਦੱਸੋ ਵੀ ਜਿਹੜੇ ਇਹ ਅਪਰਾਧੀ ਰੋਜ਼ ਗੈਂਗਸਟਰ ਧਮਕੀਆਂ ਦਿੰਦੇ ਨੇ, ਤੁਸੀਂ ਇਹਨਾਂ ਦੀ ਪੈੜ ਕਦੋਂ ਨੱਪੋਗੇ, ਕਦੋਂ ਇਹਨਾਂ ਨੂੰ ਫੜ ਕੇ ਅੰਦਰ ਦਿਓਗੇ?
ਜੀ।
ਗੱਲ ਤਾਂ ਇਹ ਹੈ ਵੀ ਪ੍ਰੀਵੈਂਸ਼ਨ ਕਿੱਥੇ ਹੈ? ਪ੍ਰੀਵੈਂਸ਼ਨ ਆਫ ਕ੍ਰਾਈਮ ਜਿਹੜਾ ਇੱਕ ਪੁਲਿਸ ਦਾ ਮੇਨ ਕੰਮ ਹੈਗਾ, ਇਹ ਤਾਂ ਨਹੀਂ ਕਿ ਤੁਸੀਂ ਕੋਈ ਗੋਲੀਆਂ ਮਾਰ ਕੇ ਉਦੋਂ ਦੋ ਮਾਰ ਦਿਓ, ਚਾਰ ਮਾਰ ਦਿਓ, ਅਗਲੇ ਦਾ ਜੀ ਤਾਂ ਮਰ ਗਿਆ ਨਾ।
ਬਿਲਕੁਲ।
ਇੱਥੇ ਤਾਂ ਉਹ ਵੀ ਨਹੀਂ ਫੜੇ ਤੁਸੀਂ ਤਿੰਨ। ਇੱਥੇ ਸਿਰਫ ਇੱਕ ਲਿਪ ਸਰਵਿਸ ਕੀਤੀ ਹੈ, ਲੋਕਾਂ ਨੂੰ ਦਿੱਤੀ ਹੈ ਕਿ ਅਸੀਂ ਆਹ ਮਾਰਤੇ। ਉਦੋਂ ਬਾਅਦ ਆਹ ਜਿਹੜੇ ਇਹਨਾਂ ਦੇ ਮੇਨ ਚੈਨਲ ਨੇ, ਜਿਹੜੇ ਇਹਨਾਂ ਦੇ, ਜਿਹਨਾਂ ਨੂੰ ਮੈਂ ਤਾਂ ਫੀਡ ਮੀਡੀਆ ਕਹਿੰਦਾ ਹੁੰਦਾ ਹੈਗਾ, ਸਰਕਾਰ ਜਿਹੜੀ ਫੀਡ ਪਾ ਦਿੰਦੀ ਹੈਗੀ ਉਹੀ ਇਹ ਚੱਕ ਕੇ ਚਲਾ ਦਿੰਦੇ।
ਜੀ।
ਨਾ ਤਾਂ ਕੋਈ ਇਹ ਇਨਵੈਸਟੀਗੇਟਿਵ ਜਰਨਲਿਜ਼ਮ ਕਰਦੇ ਹੈਗੇ, ਕੋਈ ਇਨਵੈਸਟੀਗੇਸ਼ਨ ਕਰਦੇ ਆ, ਨਾ ਹੀ ਕੋਈ ਸਵਾਲ ਜਵਾਬ ਕਰਦੇ ਆ।
ਜੀ।
ਸਰਕਾਰ ਜਿਹੜਾ ਕੁਝ ਪਰਚੀ ਤੇ ਲਿਖ ਕੇ ਭੇਜ ਦਿੰਦੀ ਹੈ, ਉਸੇ ਨੂੰ ਮਸਾਲਾ ਲਾ ਕੇ ਚਲਾ ਦਿੰਦੇ। ਕੱਲ ਇੱਕ ਚਲਾਈ ਜਾਵੇ ਵੀ ਜਿਹੜੇ ਗੋਲੀਆਂ ਚਲਾ ਕੇ ਗਏ ਜੀ, ਉਹਨਾਂ ਚੋਂ ਦੋ ਬੰਦੇ ਫੜ ਲਏ ਤੇ ਉਹਨਾਂ ਦਾ ਐਨਕਾਊਂਟਰ ਕਰਤਾ। ਆ ਨਿਊਜ਼ ਏਟੀਨ ਮੈਂ ਦੱਸ ਹੀ ਦਿੰਦਾ।
ਜੀ। ਜੀ।
ਗੱਲ ਉਹੀ ਹੈ ਨਾ ਵੀ ਸਰਕਾਰ ਨੇ ਇਹਨਾਂ ਨੂੰ ਐਡ ਹੀ ਇੰਨੀ ਦੇਤੀ ਸਾਰੇ ਚੈਨਲਾਂ ਨੂੰ, ਇਹ ਬੋਲਣ ਜੋਗੇ ਛੱਡੇ ਹੀ ਨਹੀਂ ਗਏ। ਨਾ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਇਹਨਾਂ ਦੀ ਔਕਾਤ ਹੈ ਵੀ ਸਰਕਾਰ ਨੂੰ ਸਵਾਲ ਕਰ ਸਕਣ।
ਜੀ।
ਇਹ ਸਿਰਫ ਲੋਕਾਂ ਨੂੰ ਤੇ ਆਪੋਜੀਸ਼ਨ ਨੂੰ ਸਵਾਲ ਕਰਨ ਜੋਗੇ ਰਹਿ ਗਏ ਹੁਣ।
ਜੀ।
ਪਰ ਜਦੋਂ ਕਿ ਮੀਡੀਆ ਦਾ ਮੇਨ ਕੰਮ ਹੁੰਦਾ ਸਰਕਾਰ ਦੇ ਕੰਮਾਂ ਤੇ ਸਵਾਲ ਕਰਨਾ।
ਜੀ।
ਪਰ ਚਲੋ ਆਪਾਂ ਮੇਨ ਗੱਲ ਤੇ ਆਉਣੇ ਵੀ ਰੋਜ਼ ਇੰਨੇ ਐਨਕਾਊਂਟਰ ਹੁੰਦੇ ਆ, ਉਹ ਤਾਣੀਆਂ ਦੇ ਘਰੇ ਹੋਇਆ, ਉੱਥੇ ਕੀ ਹੋਇਆ, ਠੀਕ ਹੈ।
ਜੀ।
ਉਸ ਤੋਂ ਪਹਿਲਾਂ ਰੋਜ਼ ਗੋਲੀਆਂ ਚੱਲਦੀਆਂ ਨੇ, ਬਠਿੰਡੇ ਲੁੱਟ ਹੋ ਗਈ ਵੀਹ ਲੱਖ ਦੀ, ਕੀ ਹੋਇਆ?
ਜੀ।
ਤੇ ਹੁਣ ਉਹ ਜਿਹੜਾ ਵਪਾਰੀ ਵਾਲੇ ਮਸਲੇ 'ਚ ਇਹ ਹੋ ਗਿਆ ਵੀ ਉੱਥੇ ਲੋਕਾਂ ਦਾ ਗੁੱਸਾ ਬਹੁਤ ਜ਼ਿਆਦਾ ਵਧੀ ਜਾਂਦਾ ਸੀ, ਵਪਾਰ ਐਸੋਸੀਏਸ਼ਨਾਂ ਜਿਹੜੀਆਂ ਹੈਗੀਆਂ ਸੀ ਉਹ ਬੰਦ ਦੇ ਐਲਾਨ ਦੇਈ ਜਾਂਦੀਆਂ ਸੀ। ਇੱਥੇ ਹੁਣ ਪਤਾ ਨਹੀਂ ਹੁਣ ਕਿਹੜੇ ਬੰਦੇ ਫੜ ਕੇ ਮਾਰਤੇ। ਤਾਂ ਸਵਾਲ ਹੈਗਾ ਵੱਡਾ ਵੀ ਜਿਹੜੇ ਤਿੰਨ ਬੰਦੇ ਗੋਲੀਆਂ ਚਲਾ ਕੇ ਉਹ ਨਹੀਂ ਤੁਸੀਂ ਫੜੇ।
ਬਿਲਕੁਲ।
ਹੁਣ ਤੁਸੀਂ ਕਹਿ ਦੋ ਜੀ ਜਿਹੜੇ ਰਾਹ 'ਚ ਗੱਡੀ ਚਲਾਉਂਦੇ ਸੀ ਅਸੀਂ ਉਹ ਮਾਰਤੇ, ਉਹ ਕਿਹੜਾ ਦੇਖਿਆ ਕਿਸੇ ਨੇ, ਨਾ ਉਹਨਾਂ ਦੀ ਕੋਈ ਫੋਟੋ ਆ।
ਹੂੰ।
ਮਤਲਬ ਗੱਲ ਤਾਂ ਇਹ ਮਤਲਬ ਇਹ
ਮਤਲਬ ਮਤਲਬ ਜੇ ਕੁੱਲ ਮਿਲਾ ਕੇ ਕਹਿ ਦਈਏ ਕਿ ਮੀਡੀਆ ਤੇ ਗੇਮ, ਇੱਕ ਦੋ ਬੰਦੇ ਮਾਰ ਕੇ ਸਾਰੀ ਗੇਮ ਲੋਕਾਂ ਦੇ ਦਿਮਾਗਾਂ ਨਾਲ ਖੇਡਣ ਲਈ ਮੀਡੀਆ ਤੇ ਚਲਾਈ ਗਈ।
ਹੰਡਰਡ ਪਰਸੈਂਟ ਹੰਡਰਡ ਪਰਸੈਂਟ ਹਜੇ ਬੰਦੇ ਮਰੇ ਨਹੀਂ ਹੁੰਦੇ।
ਜੀ।
ਦੋ ਤਿੰਨ ਚੈਨਲ ਤਾਂ ਇਹਨਾਂ ਦੇ ਇਹੋ ਜਿਹੇ ਨੇ ਫੀਡ ਮੀਡੀਆ ਵਾਲੇ, ਜਿਨ੍ਹਾਂ ਦੇ ਪਹਿਲਾਂ ਹੀ ਆ ਜਾਂਦੇ ਵੀ ਅਸੀਂ ਪੁਲਿਸ ਨੇ ਐਨਕਾਊਂਟਰ ਕਰਤਾ। ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿਹਦਾ ਕੀਤਾ ਕਿਹਦਾ ਨਹੀਂ, ਉਹ ਆਪਦੇ ਕੋਲੋਂ ਹੀ ਚਲਾ ਦਿੰਦੇ ਆ ਵੀ ਉਹੀ ਮਾਰਤੇ ਆ। ਕੱਲ ਮੈਂ ਸੁਣਿਆ ਇਹਨਾਂ ਦੇ ਦੋ ਤਿੰਨ ਚੈਨਲਾਂ ਤੇ ਜਿਹੜੇ ਕਹੀ ਜਾਂਦੇ ਸੀ ਕਿ ਜਿਹੜੇ ਬੰਦੇ ਗੋਲੀਆਂ ਚਲਾ ਕੇ ਗਏ ਸੀ ਉਹੀ ਮਾਰਤੇ, ਜਦੋਂ ਕਿ ਉਹਦਾ ਮਾਰੇ ਹੀ ਨਹੀਂ, ਉਹਦਾ ਫਰਾਰ ਨੇਗੇ।
ਜੀ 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 ਜੀ।
ਜਿਹੜੇ ਤੁਸੀਂ ਆਹ ਕਹਿੰਦੇ ਹੋਗੇ ਜਿਹੜੇ ਵੀ ਲਾਰੈਂਸ ਜਾਂ ਹੋਰ ਜਿਹੜੇ ਵੀ ਹੈਗੇ ਹੈਗੇ, ਇਹ ਇਹਨਾਂ 'ਚ ਕੋਈ ਨਹੀਂ ਅਸੀਂ ਸੁਣਿਆ ਵੀ ਕੋਈ ਕਿਸੇ ਦਾ ਐਨਕਾਊਂਟਰ ਹੋਇਆ ਹੋਵੇ ਜਾਂ ਤੁਸੀਂ ਫੜ ਸਕੋ ਜਾਂ ਕੋਈ ਗੱਲ ਹੋਈ ਹੋਈ ਹੈ। ਇਹ ਸਭ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ, ਚਾਹੇ ਉਹ ਯੁੱਧ ਨਸ਼ੇ ਵਿਰੁੱਧ ਦੇ ਨਾਂ ਤੇ ਹੈਗਾ, ਜਿਹੜੇ ਹੈਗੇ ਐਨਕਰੋਚਮੈਂਟ ਵਾਲੇ ਘਰਾਂ ਨੂੰ ਢਾਹ ਕੇ, ਚਾਹੇ ਉਹ ਨਸ਼ਾ ਤਸਕਰਾਂ ਨੂੰ ਫੜਨ ਦੇ ਨਾਂ ਤੇ, ਤੇ ਚਾਹੇ ਇਹੋ ਜਿਹੇ ਕੰਮਾਂ ਦੇ ਨਾਂ ਤੇ।
ਜੀ ਜੀ। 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 ਹੂੰ।
ਪੁਲਿਸ ਨੂੰ ਟਾਰਗੇਟ ਦਿੱਤੇ ਹੋਇਆ ਵੀ ਪੁਰਾਣੇ ਉਹੀ ਅਮਲੀ ਨਸ਼ੇੜੀ ਫੜ ਕੇ ਤੁਸੀਂ ਅੰਦਰ ਦੇਣੇ ਆ, ਲੱਤਾਂ ਤੇ ਗੋਲੀਆਂ ਮਾਰਨੀਆਂ ਤੇ ਅੰਦਰ ਕਰਨੇ ਆ।
ਜੀ।
ਮੇਰੇ ਸਮਝਦਾ ਕਿ ਦੇਖੋ ਤੁਸੀਂ ਹੁਣ ਇਹ ਦੇਖੋ ਵੀ ਉਹ ਏਐਸਆਈ ਦਾ ਮੁੰਡਾ ਮਰਿਆ,
ਜੀ।
ਉਹ ਵਿਚਾਰਾ ਬਾਹਰੋਂ ਆਇਆ ਸੀ, ਅਗਲੇ ਦਿਨ ਨਸ਼ਾ ਕਰਕੇ ਮਰ ਗਿਆ। ਤੋਂ ਸਾਫ਼ ਪਤਾ ਲੱਗਦਾ ਵੀ ਪੰਜਾਬ ਦੇ ਵਿੱਚ ਨਸ਼ਾ ਟੌਫੀਆਂ ਵਾਂਗੂ ਵਿਕਦਾ।
ਜੀ।
ਉਸੇ ਤਰੀਕੇ ਇਹ ਕੁਛ ਹੈਗਾ ਵੀ ਗੈਂਗਸਟਰਾਂ ਦੀ ਧਮਕੀ ਇੰਨੀਆਂ ਨੇ ਪੰਜਾਬ ਦੇ ਵਿੱਚ, ਜਿਹੜੇ ਮਰਜ਼ੀ ਸ਼ਹਿਰ ਜਿਹੜੇ ਮਰਜ਼ੀ ਮੰਡੀ ਦੇ ਵਿੱਚ ਤੁਸੀਂ ਚਲੇ ਜਾਓ, ਛੋਟੇ ਤੋਂ ਛੋਟਾ ਵਪਾਰੀ ਜਿਹੜਾ ਕੋਈ ਸਾਲ ਦਾ ਦੋ ਚਾਰ ਲੱਖ ਰੁਪਇਆ ਵੀ ਕਮਾਉਂਦਾ, ਉਹਨੂੰ ਵੀ ਧਮਕੀ ਆਈ ਜਾਂਦੀ ਹੈ।
ਜੀ।
ਇਹ ਨਹੀਂ ਵੀ ਕੋਈ ਧਨਾਢਾਂ ਨੂੰ ਧਮਕੀ ਆਈ ਜਾਂਦੀ ਇਕੱਲੀ।
ਜੀ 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 ਜੀ।
ਮਤਲਬ ਪੰਜਾਬ ਦਾ ਬੁਰਾ ਹਾਲ ਕਰਤਾ ਇਹਨਾਂ ਨੇ। ਲਾਅ ਐਂਡ ਆਰਡਰ ਕੰਨੀ ਸਰਕਾਰ ਦਾ ਨਾ ਪੁਲਿਸ ਦਾ ਕਿਸੇ ਦਾ ਧਿਆਨ ਨਹੀਂ ਹੈਗਾ। ਬਸ ਗੱਲ ਇਹੀ ਹੈ ਕਿ ਦਿੱਲੀੋਂ ਜੇ ਕੋਈ ਇਹਨਾਂ ਦਾ ਲੰਡਾ ਜਿਹਾ ਬੰਦਾ ਵੀ ਆ ਗਿਆ, ਉਹਨੂੰ ਵੀਹ ਵੀਹ ਗਨਮੈਨ ਦੇਤੇ।
ਹੂੰ।
ਕੋਈ ਹੋਰ ਇਹਨਾਂ ਨੇ ਕੋਈ ਛੋਟਾ ਜਿਹਾ ਕੋਈ ਸੋਸ਼ਲ ਮੀਡੀਆ ਦਾ ਪ੍ਰਧਾਨ ਵੀ ਲਾਤਾ, ਉਹਨੂੰ ਸੱਤ ਸੱਤ ਅੱਠ ਅੱਠ ਗਨਮੈਨ ਦੇਤੇ।
ਜੀ।
ਮਤਲਬ ਜਿਹੜੇ ਐਕਚੁਅਲ ਦੇ ਵਿੱਚ ਜਿਹੜਾ ਪੁਲਿਸਿੰਗ ਹੈਗੀ, ਉਹ ਐਕਚੁਅਲ ਦੇ ਵਿੱਚ ਥਾਣੇ ਖਾਲੀ ਪਏ ਨੇਗੇ, ਕ੍ਰਾਈਮ ਵੱਲ ਕੋਈ ਧਿਆਨ ਨਹੀਂਗਾ।
ਜੀ
ਪ੍ਰੀਵੈਂਸ਼ਨ ਤਾਂ ਤਾਂ ਭੁੱਲ ਹੀ ਜਾਓ ਵੀ ਪ੍ਰੀਵੈਂਸ਼ਨ ਜਿਹੜੀ ਹੈਗੀ ਹੈ ਵੀ ਸਰਕਾਰ ਦੀ ਜਿਹੜੀ ਇੰਟੈਲੀਜੈਂਸ ਲਾ ਲਓ, ਸੀ I D ਲਾ ਲਓ, ਉਹ ਤਾਂ ਮਤਲਬ ਸੀ I D ਤੇ ਇੰਟੈਲੀਜੈਂਸ ਦਾ ਕੰਮ ਤਾਂ ਇਹੀ ਰਹਿ ਗਿਆ ਵੀ ਜਿਹੜਾ ਕੋਈ ਦੋ ਚਾਰ ਪੰਜ ਦਸ ਬੰਦੇ ਜਿਹੜੇ ਕੋਈ ਪੱਤਰਕਾਰ ਚੱਜ ਦੇ ਹੈਗੇ ਜਾਂ ਕੋਈ ਐਕਟਿਵਿਸਟ ਹੈਗੇ, ਉਹਨਾਂ ਦੇ ਉਹਨਾਂ ਦੇ ਕਿਵੇਂ ਅਸੀਂ ਫਾਈਲਾਂ ਬਣਾਉਣੀਆਂ ਨੇ, ਉਹਨਾਂ ਦੇ ਕਿਵੇਂ ਪਤਾ ਪਤੇ ਪਤਾ ਕਰਨੇ ਆ, ਉਹਨਾਂ ਤੇ ਲਾ ਰੱਖੀ ਹੈ ਸੀ I D.
ਜੀ
ਇਹੋ ਜਿਹਿਆਂ ਤੇ ਕਿਉਂ ਨਹੀਂ ਪਤਾ ਲੱਗਦਾ ਇਹਨਾਂ ਨੂੰ? ਪਤਾ ਨਹੀਂ ਤੀਜੇ ਚੌਥੇ ਸਟੇਟ ਚੋਂ ਆ ਕੇ ਗੋਲੀਆਂ ਮਾਰ ਕੇ ਮੋਟਰਸਾਈਕਲ ਤੇ ਭੱਜ ਜਾਂਦੇ, ਨਾ ਇਹਨਾਂ ਨੂੰ ਹਥਿਆਰਾਂ ਦਾ ਪਤਾ ਲੱਗਦਾ, ਨਾ ਮੁੜ ਕੇ ਬੰਦੇ ਲੱਭਦੇ ਹੈਗੇ।
ਜੀ।
ਮਤਲਬ ਬੁਰਾ ਹਾਲ ਹੈਗਾ। ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈਗਾ ਪ੍ਰੀਵੈਂਸ਼ਨ ਆਫ ਕ੍ਰਾਈਮ ਤੇ, ਜਿਹੜਾ ਕ੍ਰਾਈਮ ਹੋਵੇ ਨਾ। ਜੇ ਕੋਈ ਬੰਦਾ ਆਪਦੀ ਕੋਈ ਸ਼ਿਕਾਇਤ ਲਿਖਾਉਂਦਾ ਨਾ ਮਨਿੰਦਰ ਜੀ, ਉਹਨੂੰ ਸੀਰੀਅਸ ਹੀ ਨਹੀਂ ਲੈਂਦੇ ਵੀ ਤੂੰ ਯਾਰ, ਉਹਨੂੰ ਕਹਿੰਦੇ ਤੂੰ WhatsApp ਬੰਦ ਕਰ ਲਾ।
ਜੀ
ਅਗਲਾ ਕਹਿੰਦਾ ਮੈਨੂੰ ਗੈਂਗਸਟਰ ਦੀ ਧਮਕੀ, ਉਹਨੂੰ ਕਹਿਣਗੇ ਤੂੰ WhatsApp ਬੰਦ ਕਰ ਲਾ, ਤੂੰ ਘਰੋਂ ਨਾ ਨਿਕਲ।
ਜੀ ਜੀ
ਵੀ ਲੋਕਾਂ ਨੂੰ ਘਰੋਂ ਨਿਕਲਣੋਂ ਰੋਕੋਗੇ ਤੁਸੀਂ ਕਿ ਕ੍ਰਾਈਮ ਨੂੰ ਰੋਕਣਾ ਹੈਗਾ?
ਬਿਲਕੁਲ ਬਿਲਕੁਲ ਬਿਲਕੁਲ।
ਬੁਰਾ ਹਾਲ ਹੈਗਾ ਇਹਨਾਂ ਦਾ ਤੇ ਇਹਨਾਂ ਨੂੰ ਮਤਲਬ ਸੁਧਾਰ ਕਰਨਾ ਚਾਹੀਦਾ, ਅਦਰਵਾਈਜ਼ ਪੰਜਾਬ ਦਾ ਜਿਹੜਾ ਹਾਲ ਇਸ ਟਾਈਮ ਹੋਇਆ ਹੋਇਆ, ਮੈਂ ਤਾਂ ਆਪਦੀ ਸੁਰਤ ਦੇ ਵਿੱਚ ਦੇਖਿਆ ਨਹੀਂ ਕਦੇ।
ਜੀ
ਨਾਈਨਟੀਜ਼ 'ਚ ਜ਼ਰੂਰ ਸੁਣਿਆ ਸੀਗਾ ਵੀ ਉਦੋਂ ਹੋਇਆ ਸੀਗਾ, ਬੁਰਾ ਹਾਲ ਸੀਗਾ, ਪਰ ਇਹ ਆ ਆ ਕੁਛ ਤਾਂ ਮੈਂ ਦੇਖਿਆ ਹੀ ਨਹੀਂ ਜਿਹੜਾ ਕੰਮ ਹੁਣ ਚੱਲਿਆ ਗਾ ਆਮ ਆਦਮੀ ਪਾਰਟੀ ਦੀ ਸਰਕਾਰ 'ਚ, ਸਪੈਸ਼ਲੀ ਸਿੱਧੂ ਮੂਸੇਵਾਲਾ ਕਤਲकांਡ ਤੋਂ ਬਾਅਦ। ਇਹ ਤਾਂ ਇਹਨਾਂ ਨੇ ਪੰਜਾਬ ਦਾ ਤੇ ਮੈਂ ਕਹਿੰਦਾ ਬਿਹਾਰ ਤੋਂ ਵੀ ਮਾੜਾ ਹਾਲ ਕਰ ਦਿੱਤਾ।
ਜੀ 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 ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਗੋਇਲ ਸਾਹਿਬ, ਤੁਸੀਂ ਸਮਾਂ।
Thank you ਜੀ।